ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਹਰ ਜੀਅਰੇ ਇਕ ਟੇਕ ਤੋਂ ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਸ ਭਾਏ। ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਨਾ ਕਿ ਜਨਮੈ ਨਾ ਕਿਛ ਮਰੈ, ਆਪਨ ਚਰਿਤ ਆਪ ਹੀ ਕਰੈ। ਆਵਨ ਜਾਨ ਦ੍ਰਿਟ ਅਨਦ੍ਰਿਟ, ਆਗਿਆਕਾਰੀ ਧਾਰੀ ਸਭ ਸ੍ਰੇਟ। ਆਪੇ ਆਪ ਸਗਲ ਮਹਿ ਆਪ, ਅਨਕ ਜੁਗਤ ਰਚ ਥਾਪ ਉਥਾਪ। ਅਬਿਨਾਸੀ ਨਾਹੀ ਕਿਛ ਖੰਡ, ਧਾਰਨ ਧਾਰ ਰਹਿਓ ਬ੍ਰਹਮੰਡ। ਅਲਖ ਅਭੇ ਪੁਰਖ ਪ੍ਰਤਾਪ, ਆਪ ਜਪਾਏ ਤਾਂ ਨਾਨਕ ਜਾਪ। ਅਲਖ ਅਭੇਵ ਪੁਰਖ ਪ੍ਰਤਾਪ, ਆਪ ਜਪਾਏ ਤਾਂ ਨਾਨਕ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ। ਭਾਈ ਫਰੀਦ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਆਪ ਜਪਾਏ ਤਾਂ ਨਾਨਕ ਜਾਪ। ਜੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ ਦੇਣ ਤਾਂ ਕਿਸੇ ਨੂੰ ਨਾਮ ਜਪਣ ਦੀ ਦਾਤ ਦੇ ਦੇਣ, ਸੇਵਾ ਕਰਨ ਦੀ ਦਾਤ ਦੇ ਦੇਣ, ਤੇ ਫਿਰ ਉਹ ਕਰ ਸਕਦਾ ਹੈ, ਆਪਣੇ ਆਪ ਨਹੀਂ। ਸਤਿਗੁਰੂ ਨੇ ਪ੍ਰੇਰਣਾ ਕੀਤੀ ਹੈ ਕਿ ਭਾਈ ਦੁਕਾਨ ਦਾ ਮਹੂਰਤ ਕਰਨਾ ਹੈ, ਪਹਿਲਾਂ ਗੁਰੂ ਦਾ ਨਾਮ, ਬਾਣੀ ਇਹ ਜ਼ਰੂਰੀ ਹੋਵੇ, ਗੁਰੂ ਚਰਨਾਂ ਵਿੱਚ ਅਰਦਾਸ ਹੋਵੇ, ਇਹ ਜ਼ਰੂਰੀ ਹੈ। ਸਤਿਗੁਰੂ ਜੀ ਕਹਿੰਦੇ, ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ, ਕਾਰਜ ਦੇਹਿ ਸਵਾਰ ਸਤਿਗੁਰ ਸਤ ਸਾਖੀਐ। ਸੰਤਾਂ ਸੰਗ ਨਿਦਾਨ ਅੰਮ੍ਰਿਤ ਭਜ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ। ਦਾਸ ਕੀ ਰਾਖੀਐ ਨਾਨਕ ਹਰ ਗੁਣ ਗਾਏ, ਅਲਖ ਪ੍ਰਭ ਲਾਖੀਐ। ਸਤਿਗੁਰੂ ਦੇ ਪਿਆਰਿਓ, ਕੋਈ ਵੀ ਕਾਰਜ ਕਰਨਾ ਹੈ, ਉਹ ਪਹਿਲਾਂ ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਹੀ ਆਰੰਭ ਕਰਨਾ ਚਾਹੀਦਾ ਹੈ। ਫਿਰ ਗੁਰੂ ਦੀ ਪੂਰੀ ਕਿਰਪਾ ਹੁੰਦੀ ਹੈ, ਗੁਰੂ ਦੀ ਖੁਸ਼ੀ ਹੁੰਦੀ ਹੈ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿੱਥੇ ਇਹ ਮਹੂਰਤ ਕਰਵਾਇਆ, ਉੱਥੇ ਮਹਾਨ ਗੁਰਪੁਰਬ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਮਹਾਨ ਗੁਰਪੁਰਬ ਹੈ, ਅਵਤਾਰ ਦਿਹਾੜਾ ਹੈ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਸੁਖਮਨੀ ਸਾਹਿਬ ਦਾ ਪਾਠ ਬਾਣੀ ਉਚਾਰਨ ਕੀਤੀ ਹੈ ਨਾ, ਉਹਨਾਂ ਦਾ ਅੱਜ ਅਵਤਾਰ ਦਿਹਾੜਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਦਿਹਾੜੇ ਦੀਆਂ ਸਭ ਸੰਗਤਾਂ ਨੂੰ, ਜਿੰਨੀਆਂ ਵੀ ਇੱਥੇ ਪਹੁੰਚੀਆਂ ਨੇ, ਬਹੁਤ ਬਹੁਤ ਵਧਾਈਆਂ ਹੋਣ ਸਤਿਗੁਰੂ ਦੇ ਅਵਤਾਰ ਦਿਹਾੜੇ ਦੀਆਂ। ਸਤਿਗੁਰੂ ਨੇ ਮਹਾਨ ਕਿਰਪਾ ਕੀਤੀ ਹੈ। ਇਹ ਕਲਯੁਗ ਦੇ ਘੋਰ ਸਮਾਂ ਸਮੇਂ ਅੰਦਰ ਸਾਨੂੰ ਨਾਮ ਦਾ ਜਹਾਜ਼, ਬਾਣੀ ਦਾ ਜਹਾਜ਼, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਣੀ ਇਕੱਠੀ ਕਰਕੇ ਬੀੜ ਬੰਨ੍ਹ ਕੇ ਸਾਨੂੰ ਇਹ ਦਿੱਤੀ ਹੈ ਕਿ ਭਾਈ ਔਖੇ ਸਮੇਂ ਜਦੋਂ ਵੀ ਤੁਹਾਡਾ ਕੋਈ ਦੁੱਖ ਤਕਲੀਫ ਹੋਵੇ, ਉਦੋਂ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਿਆ ਕਰੋ, ਤੁਹਾਡਾ ਕਾਰਜ ਰਾਸ ਆ ਜਾਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਛੋਟੀ ਉਮਰ ਦੇ ਵਿੱਚ ਹੀ ਮਾਤਾ ਭਾਨੀ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਇਹਨਾਂ ਦੇ ਗ੍ਰਹਿ ਵਿਖੇ ਅਵਤਾਰ ਲਿਆ ਤੇ ਜਿਹੜੇ ਭੱਟ ਸਨ, ਉਹਨਾਂ ਨੇ ਸਤਿਗੁਰੂ ਦੀ ਸਿਫਤ ਵਿੱਚ ਸ਼ਬਦ ਗਾਏ ਨੇ। ਉਹ ਕਹਿੰਦੇ, ਜਦੋਂ ਤੋਂ ਗੁਰੂ ਨੇ ਅਵਤਾਰ ਲਿਆ, ਉਦੋਂ ਤੋਂ ਗੁਰੂ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਪਛਾਣ ਲਿਆ। ਤਾਂ ਜਨਮਤ ਹੀ ਗੁਰਮਤਿ ਬ੍ਰਹਮ ਪਛਾਣਿਆ। ਕਹਿੰਦੇ ਜਦੋਂ ਤੋਂ ਜਨਮ ਲਿਆ, ਉਦੋਂ ਤੋਂ ਬ੍ਰਹਮ ਅਕਾਲ ਪੁਰਖ ਨੂੰ, ਗੁਰਮਤਿ ਨੂੰ, ਸਾਰੇ ਨੂੰ ਪਛਾਣ ਲਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਛੋਟੀ ਜਿਹੀ ਉਮਰ ਦੇ ਵਿੱਚ ਮਾਤਾ ਭਾਨੀ ਜੀ ਨੇ ਉਹਨਾਂ ਨੂੰ ਇੱਕ ਛੋਟੀ ਜਿਹੀ ਖੁੱਦੋ ਬਣਾ ਕੇ ਦਿੱਤੀ ਖੇਡਣ ਵਾਸਤੇ। ਉਹ ਖੇਡ ਲੱਗੇ ਰਹਿੰਦੇ ਤੇ ਹੱਥਾਂ ਦੇ ਨਾਲ ਇੱਧਰ ਮਾਰਦੇ, ਇੱਧਰ ਮਾਰਦੇ, ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤੀਸਰੇ ਪਾਤਸ਼ਾਹ ਇਹਨਾਂ ਦੇ ਨਾਨਾ ਜੀ ਸਤਿਗੁਰੂ ਜੀ, ਪੰਜਵੇਂ ਪਾਤਸ਼ਾਹ ਜੀ ਦੇ ਨਾਨਾ ਜੀ, ਕਮਰਾ ਬੰਦ ਹੈ, ਮਾੜਾ ਜਿਹਾ ਖੁੱਲ੍ਹਾ ਹੈ, ਉਹਦੇ ਵਿੱਚ ਬੈਠੇ ਅਕਾਲ ਪੁਰਖ ਦੀ ਉਸਤਤ ਕਰ ਰਹੇ ਨੇ, ਰੱਬ ਦੇ ਨਾਲ ਜੁੜੇ ਹੋਏ ਨੇ। ਇਹ ਖੇਡਦਿਆਂ ਖੇਡਦਿਆਂ ਉਹ ਖੁੱਦੋ ਦੇ ਨਾਲ ਉਧਰ ਨੂੰ ਚਲੇ ਗਏ, ਉਹ ਖੁੱਦੋ ਅੰਦਰ ਚਲੀ ਗਈ। ਜਿਸ ਵੇਲੇ ਅੰਦਰ ਚਲੀ ਗਈ ਤੇ ਇਹਨਾਂ ਨੇ ਫਿਰ ਯਤਨ ਕੀਤਾ, ਪਹਿਲਾਂ ਇੱਕ ਹੱਥ ਲਾਇਆ, ਇੱਕ ਹੱਥ ਦੇ ਨਾਲ ਉਹ ਬਾਰ ਨਾ ਖੁੱਲ੍ਹਿਆ, ਕਿਉਂਕਿ ਪਹਿਲਾਂ ਵਾਲੇ ਬਾਰ ਜਿਹੜੇ ਸੀ ਨਾ ਉਹ ਬੜੇ ਮਜ਼ਬੂਤ ਹੁੰਦੇ ਸੀ, ਆਪ ਨੂੰ ਸਾਰਿਆਂ ਨੂੰ ਪਤਾ ਹੈ, ਅੱਜ ਵਾਲੇ ਬਾਰ ਨਹੀਂ ਹੁੰਦੇ ਸੀ, ਪਹਿਲਾਂ ਵਾਲੇ ਬਾਰ ਬੜੇ ਮਜ਼ਬੂਤ ਹੁੰਦੇ ਸੀ। ਇੱਕ ਹੱਥ ਦੇ ਨਾਲ ਖੁੱਲ੍ਹੇ ਨਾ ਖੁੱਲ੍ਹਿਆ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਛੋਟੀ ਉਮਰ ਵਿੱਚ ਦੋਵੇਂ ਹੱਥ ਲਾਏ, ਉਹ ਦੋਵੇਂ ਹੱਥਾਂ ਨਾਲ ਵੀ ਨਾ ਖੁੱਲ੍ਹਿਆ। ਫਿਰ ਸਤਿਗੁਰੂ ਨੇ ਜੁਗਤ ਵਰਤੀ, ਦੋਵੇਂ ਗੋਡੇ ਥੱਲੇ ਲਾ ਕੇ ਨਾ ਤੇ ਦੋਵੇਂ ਹੱਥ ਲਾ ਕੇ ਤੇ ਸਿਰ ਲਾ ਕੇ ਤੇ ਉਹਨੂੰ ਪੂਰੇ ਜ਼ੋਰ ਨਾਲ ਧੱਕ ਦਿੱਤਾ। ਤੇ ਜਦੋਂ ਬਹੁਤ ਜ਼ੋਰ ਨਾਲ ਧੱਕਿਆ ਤੇ ਬਾਰ ਖੁੱਲ੍ਹ ਗਿਆ। ਬਾਰ ਖੁੱਲ੍ਹਿਆ ਤੇ ਅੱਗੇ ਗੁਰੂ ਅਮਰਦਾਸ ਮਹਾਰਾਜ ਜੀ ਬੈਠੇ ਆ। ਉਹਨਾਂ ਨੇ ਵੇਖਿਆ ਵੀ ਇਹ ਬਾਰ ਕਿਹਨੇ ਖੋਲ੍ਹਿਆ। ਜਦੋਂ ਵੇਖਿਆ ਤੇ ਵੀ ਇਹ ਤਾਂ ਸਾਡਾ ਦੋਹਤਾ ਹੀ ਆ ਰਿਹਾ, ਦੋਹਤੇ ਨੇ ਬਾਰ ਖੋਲ੍ਹਿਆ। ਇਹਨੇ ਮਾਤਾ ਭਾਨੀ ਨੂੰ, ਬੀਬੀ ਭਾਨੀ ਜੀ ਨੂੰ ਪਤਾ ਲੱਗ ਗਿਆ ਤੇ ਉਹ ਭੱਜ ਕੇ ਗਏ। ਭੱਜ ਕੇ ਜਾ ਕੇ ਕਹਿਣ ਲੱਗੇ, ਪਿਤਾ ਜੀ ਇਹ ਬੱਚਾ ਬੜਾ ਸ਼ਰਾਰਤੀ ਹੈ, ਇਹ ਬੜਾ ਚਾਤਰ ਚਲਾਕ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਨਹੀਂ ਬੇਟਾ, ਇਹ ਚਲਾਕ ਨਹੀਂ ਹੈ, ਇਹ ਲੋਕ ਕਹਿੰਦੇ ਆ ਚੁਸਤ ਹੈ, ਚੁਸਤ ਜਿਹੜੇ ਪਾਸੇ ਹੈਗਾ ਉਸੇ ਪਾਸੇ ਹੈ। ਇਹ ਚਲਾਕੀ ਦੁਨੀਆ ਦੀ ਨਹੀਂ ਜਾਣਦਾ, ਇਹ ਵਾਹਿਗੁਰੂ ਪਰਮੇਸ਼ਰ ਦੇ ਦਰ ਦੀ ਚਲਾਕੀ ਜਾਣਦਾ ਵੀ ਇੱਧਰ ਕਿਵੇਂ ਜੁੜਨਾ ਤੇ ਕਿਵੇਂ ਲੱਗਣਾ। ਇਹਨੇ ਬਾਰ ਬੜੀ ਜੁਗਤ ਨਾਲ ਖੋਲ੍ਹਿਆ, ਐਂ ਤਾਂ ਬਾਰ ਖੁੱਲ੍ਹਦਾ ਨਹੀਂ। ਕਹਿੰਦੇ ਕਿਵੇਂ ਬਾਰ ਖੋਲ੍ਹਿਆ? ਕਹਿੰਦੇ ਪਿਤਾ ਜੀ ਇਹਨੇ ਦੋਵੇਂ ਤਾਂ ਗੋਡੇ ਲਾ ਲਏ ਧਰਤੀ ਤੇ, ਦੋਵੇਂ ਹੱਥ ਦੇ ਸਿਰ ਲਾ ਕੇ ਫੇਰ ਖੋਲ੍ਹਿਆ। ਕਹਿੰਦੇ ਫਿਰ ਇਹਦਾ ਸਿਰ ਇੰਨਾ ਮਜ਼ਬੂਤ ਹੋਊਗਾ, ਇਹ ਦੁਨੀਆ ਦੀ ਕੋਈ ਚੀਜ਼ ਇਹਦੇ ਸਿਰ ਨੂੰ ਹਿਲਾ ਨਹੀਂ ਸਕੂਗੀ, ਇੰਨਾ ਮਜ਼ਬੂਤ ਹੋਊਗਾ ਇਹ। ਤੇ ਫਿਕਰ ਨਾ ਕਰ, ਕੋਈ ਦਿਨ ਆਊਗਾ ਇਹਨੂੰ ਬਹੁਤ ਵਡਿਆਈਆਂ ਮਿਲਣਗੀਆਂ। ਗੁਰੂ ਕੇ ਪਿਆਰੇ ਦਿਨ ਬਤੀਤ ਹੁੰਦੇ ਗਏ। ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਲੰਗਰ ਛਕ ਰਹੇ ਨੇ, ਥਾਲੀ ਦੇ ਵਿੱਚ ਲੰਗਰ ਛਕ ਰਹੇ ਨੇ, ਭੋਜਨ ਛਕ ਰਹੇ ਨੇ, ਭੋਜਨ ਛਕਦੇ ਨੇ। ਤੇ ਇਹ ਖੇਡਦਾ ਖੇਡਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਖੇਡਦੇ ਖੇਡਦੇ ਨਾਨਾ ਗੁਰੂ ਜੀ ਦੇ ਕੋਲੇ ਚਲੇ ਗਏ। ਉਹਦੇ ਕੋਲੇ ਜਾ ਕੇ ਚੌਂਕੜੀ ਮਾਰ ਕੇ ਬਹਿ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਬੁਰਕੀ, ਇੱਕ ਗਰਾਹੀ ਤੋੜੀ ਹੈ, ਤੋੜ ਕੇ ਤੇ ਇਹਨੂੰ ਲਾ ਕੇ ਤੇ ਦਿੱਤੀ ਹੈ, ਤੇ ਇਹਨੇ ਉਹ ਨਹੀਂ ਫੜੀ। ਇਹਨੇ ਕੀ ਕੀਤਾ, ਥਾਲੀ ਨੂੰ ਹੱਥ ਪਾ ਲਿਆ। ਪੰਜਵੇਂ ਪਾਤਸ਼ਾਹ ਨੇ ਥਾਲੀ ਨੂੰ ਹੱਥ ਪਾ ਲਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਥਾਲੀ ਨੂੰ ਹੱਥ ਪਾਇਆ, ਬੀਬੀ ਭਾਨੀ ਜੀ ਫੇਰ ਆ ਗਈ, ਫੇਰ ਭੱਜ ਕੇ ਫੜਿਆ, ਬਾਬਾ ਜੀ ਪਿਤਾ ਜੀ ਇਹ ਬਹੁਤ ਭੱਜਦਾ ਹੈ, ਖੜਦਾ ਨਹੀਂ ਇੱਕ ਮਿੰਟ, ਮੈਂ ਉੱਧਰ ਖੜਾ ਖੜਾਉਣ ਲਾਇਆ ਸੀ, ਇੱਧਰ ਆ ਗਿਆ। ਕਹਿੰਦੇ ਬੇਟਾ ਕੋਈ ਫਿਕਰ ਨਾ ਕਰ, ਇਹ ਜਿਹੜੀ ਥਾਲੀ ਹੈ ਨਾ ਇਹ ਥਾਲੀ ਨੂੰ ਅੱਜ ਹੱਥ ਪਾਉਂਦਾ ਹੈ। ਅੱਜ ਇਹ ਥਾਲੀ ਇਹਨੂੰ ਸਾਡੇ ਕੋਲੋਂ ਨਹੀਂ ਮਿਲਣੀ, ਇਹਨੂੰ ਥਾਲੀ ਇਹਦੇ ਆਪਣੇ ਗੁਰੂ ਰਾਮਦਾਸ ਕੋਲੋਂ ਮਿਲੂਗੀ। ਮਿਲੂਗੀ ਜ਼ਰੂਰ, ਪਰ ਟਾਈਮ ਪਿਆ ਅੱਜ। ਜਦੋਂ ਟਾਈਮ ਹੋ ਗਿਆ ਨਾ, ਇਹ ਥਾਲੀ ਦਾ ਮਾਲਕ ਹੋਵੇਗਾ, ਇਹ ਥਾਲ ਦਾ ਮਾਲਕ ਹੋਵੇਗਾ, ਪਰ ਅੱਜ ਨਹੀਂ, ਆਪਣੇ ਪਿਤਾ ਕੋਲੋਂ ਗੁਰਿਆਈ ਪ੍ਰਾਪਤ ਕਰੇਗਾ। ਸੋ ਗੁਰੂ ਕੇ ਪਿਆਰਿਓ, ਸਤਿਗੁਰੂ ਪੰਜਵੇਂ ਪਾਤਸ਼ਾਹ ਨੇ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕਰਕੇ ਜਿਸ ਵੇਲੇ ਤੀਸਰੇ ਪਾਤਸ਼ਾਹ ਚੋਲਾ ਛੱਡ ਗਏ ਤੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਿਆਈ ਗੱਦੀ ਦੇ ਗਏ। ਉਦੋਂ ਉਪਰੰਤ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਸੁਪੁੱਤਰ ਹੋਏ ਨੇ। ਪਹਿਲਾ ਵੱਡਾ ਪਿਰਥੀਆ ਤੇ ਫਿਰ ਮਹਾਦੇਵ ਤੇ ਤੀਸਰੇ ਗੁਰੂ ਅਰਜਨ ਦੇਵ ਮਹਾਰਾਜ ਜੀ। ਇਹ ਤਿੰਨ ਸੁਪੁੱਤਰ ਹੋਏ ਨੇ। ਜਦੋਂ ਗੁਰਿਆਈ ਦੀ ਲੋੜ ਪਈ, ਉਦੋਂ ਗੁਰੂ ਕੇ ਪਿਆਰਿਓ ਵਿਆਹ ਰੱਖਿਆ ਹੋਇਆ ਸੀ। ਇਹਨਾਂ ਦਾ ਤਾਇਆ ਜੀ ਸਹਾਰੀ ਮੱਲ, ਉਹ ਰਹਿੰਦਾ ਸੀ ਲਾਹੌਰ। ਜਿਹੜੇ ਲਾਹੌਰ ਤੋਂ ਗੁਰੂ ਰਾਮਦਾਸ ਮਹਾਰਾਜ ਜੀ ਆਏ ਸਨ, ਉਸੇ ਲਾਹੌਰ ਵਿੱਚ ਉਹਨਾਂ ਦੇ ਕਬੀਲੇ ਕੰਨੀਓਂ ਵਿਆਹ ਸੀ। ਉਹ ਆਇਆ ਵਿਆਹ ਦੀ ਚਿੱਠੀ ਲੈ ਕੇ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਕਹਿੰਦੇ ਮਹਾਰਾਜ ਤੁਸੀਂ ਆਪਣੇ ਵਿਆਹ ਦੇ ਵਿੱਚ, ਤੁਹਾਡੇ ਭਤੀਜੇ ਦਾ ਵਿਆਹ ਹੈ, ਉਹਦੇ ਵਿੱਚ ਹਾਜ਼ਰ ਹੋ। ਸਤਿਗੁਰੂ ਕਹਿੰਦੇ ਭਾਈ ਸਾਡਾ ਤਾਂ ਉੱਥੇ ਹਾਜ਼ਰ ਹੋਣਾ ਠੀਕ ਨਹੀਂ, ਜਦੋਂ ਅਸੀਂ ਜਾਵਾਂਗੇ ਸਾਡੇ ਨਾਲ ਸੰਗਤਾਂ ਬਹੁਤ ਜ਼ਿਆਦਾ ਹੋਣਗੀਆਂ, ਇਸ ਕਰਕੇ ਵਿਆਹ ਦੇ ਵਿੱਚ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਸਾਂਭੋਗੇ ਜਾਂ ਸੰਗਤਾਂ ਨੂੰ ਸਾਂਭੋਗੇ, ਸਾਡਾ ਆਉਣਾ ਠੀਕ ਨਹੀਂ। ਕਹਿੰਦੇ ਮਹਾਰਾਜ ਕੋਈ ਆਪਣਾ ਨਜ਼ਦੀਕੀ ਸੇਵਕ ਤੋਰੋ, ਵਿਆਹ ਦੇ ਵਿੱਚ ਤਾਂ ਤੋਰੋ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ, ਅਸੀਂ ਵੱਡੇ ਸੁਪੁੱਤਰ ਨੂੰ ਕਹਿੰਦੇ ਹਾਂ। ਤੇ ਵੱਡੇ ਨੂੰ ਆਖਿਆ ਪਿਰਥੀਏ ਨੂੰ ਵੀ ਤੂੰ ਵਿਆਹ ਦੇ ਵਿੱਚ ਚਲਿਆ ਜਾ। ਉਹਨੇ ਆਖਿਆ ਵੀ ਮੈਂ ਵਿਆਹ ਦੇ ਵਿੱਚ ਚਲਿਆ ਗਿਆ, ਗੱਦੀ ਮਗਰੋਂ ਛੋਟੇ ਨੂੰ ਦੇ ਦੇਣਗੇ। ਰੌਲਾ ਗੱਦੀ ਦਾ ਸੀ, ਚੁਸਤ ਸੀ ਨਾ, ਚਲਾਕ ਸੀ। ਤੇ ਸਤਿਗੁਰੂ ਨੇ ਆਖਿਆ, ਕਹਿੰਦੇ ਭਾਈ ਚਲਾਕ ਚੁਸਤ ਤਾਂ ਉਹੀ ਹੈ। ਤੇ ਜਦੋਂ ਨਾ ਕਰਦੀ, ਕਹਿੰਦਾ ਮੈਂ ਨਹੀਂ ਜਾਣਾ, ਜੇ ਮੈਂ ਵਿਆਹ 'ਚ ਵਗ ਗਿਆ, ਆਹ ਸੰਗਤਾਂ ਇੰਨੀਆਂ ਆਉਂਦੀਆਂ ਨੇ, ਇਹਨੂੰ ਕੌਣ ਸਾਂਭੂਗਾ, ਆਹ ਮਾਇਆ ਇੰਨੀ ਆਉਂਦੀ ਆ, ਇਹਨੂੰ ਕੌਣ ਸਾਂਭੂਗਾ। ਸਤਿਗੁਰੂ ਕਹਿੰਦੇ ਭਾਈ ਸਾਂਭਣ ਵਾਲੇ ਤਾਂ ਹੋਰ ਬਥੇਰੇ ਆ, ਮਾਇਆ ਵੀ ਸਮਝੂਗੀ, ਸੰਗਤਾਂ ਵੀ ਸਮਝ ਆਉਣਗੀਆਂ, ਪਰ ਤੂੰ ਵਿਆਹ ਵਿੱਚ ਜਾ ਕੇ ਨਾ ਨਾ ਜਵਾਬ ਦੇਤਾ ਕੋਰਾ। ਤੇ ਮਹਾਦੇਵ ਜੀ ਨੂੰ ਪੁੱਛਿਆ ਦੂਸਰੇ ਨੂੰ, ਮਹਾਦੇਵ ਜੀ ਰੱਬੀ ਰੂਹ ਸੀ, ਉਹ ਰੱਬ ਦੇ ਨਾਲ ਮਿਲੇ ਹੋਏ ਸਨ, ਬਾਣੀ ਪੜ੍ਹਦੇ ਸੁਣਦੇ ਰਹਿੰਦੇ ਦਿਨ ਰਾਤ। ਉਹਨਾਂ ਨੂੰ ਕੋਈ ਦੁਨੀਆ ਦੇ ਕਾਰਜ ਦਾ ਕੋਈ ਗਿਆਨ ਨਹੀਂ ਸੀ, ਨਾ ਇੱਧਰ ਪੈਂਦੇ ਸੀ ਉਹ। ਉਹ ਕਹਿੰਦੇ ਮਹਾਰਾਜ ਸਾਨੂੰ ਤਾਂ ਬਸ ਆਹੀ ਚੀਜ਼ ਹੈ, ਅਸੀਂ ਨਹੀਂ ਕਿਤੇ ਜਾਣਾ। ਤੇ ਸਤਿਗੁਰੂ ਕਹਿਣ ਕਹਿਣ ਲੱਗੇ ਪੰਜਵੇਂ ਪਾਤਸ਼ਾਹ ਨੂੰ, ਭਾਈ ਅਰਜਨ ਦੇਵ ਫਿਰ ਤੂੰ ਜਾ ਵਿਆਹ ਵਿੱਚ। ਸਤਿਗੁਰੂ ਨੇ ਦੋ ਹੱਥ ਜੋੜ ਕੇ ਸਤਿਗੁਰੂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਕਹਿੰਦਾ ਮਹਾਰਾਜ ਤੁਸੀਂ ਮੈਨੂੰ ਖੁਸ਼ੀਆਂ ਦੇ ਸਮਾਗਮ ਵਿੱਚ, ਵਿਆਹ ਵਿੱਚ ਤੋਰ ਰਹੇ ਹੋ ਤੇ ਮੈਂ ਜਾਊਂਗਾ। ਜੇ ਮੈਨੂੰ ਤੁਸੀਂ ਕੋਈ ਔਖੀ ਘੜੀ ਵਿੱਚ ਵੀ ਤੋਰੋ ਨਾ, ਕੋਈ ਕਠਿਨ ਥਾਂ 'ਤੇ ਵੀ ਤੋਰੋ, ਮੈਂ ਤਾਂ ਵੀ ਜਾਣ ਨੂੰ ਤਿਆਰ ਹਾਂ। ਸਤਿਗੁਰੂ ਜੀ, ਤੁਹਾਡਾ ਬਚਨ ਨਹੀਂ ਮੈਂ ਉਲਟਾਉਂਦਾ। ਤੇ ਸਤਿਗੁਰੂ ਦੇ ਪਿਆਰਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਚਲੇ ਗਏ ਵਿਆਹ ਦੇ ਵਿੱਚ ਤੇ ਸਤਿਗੁਰੂ ਨੇ ਆ ਕੇ ਤੋਰਿਆ, ਕਹਿੰਦੇ ਭਾਈ ਜਿੰਨਾ ਚਿਰ ਆਖੀ ਸੱਦੀਏ ਨਾ, ਓਨਾ ਚਿਰ ਆਉਣਾ ਨਹੀਂ। ਕਹਿੰਦਾ ਸੱਤ ਵਚਨ ਮਹਾਰਾਜ। ਤੇ ਵਿਆਹ ਲੰਘ ਗਿਆ। ਵਿਆਹ ਤੋਂ ਉਪਰੰਤ ਉੱਥੇ ਆਪਣੇ ਸਥਾਨ ਤੇ ਕੋਈ ਧਰਮਸ਼ਾਲਾ ਦੇ ਵਿੱਚ ਰੋਜ਼ ਗਿਆਨ ਦੀਆਂ ਗੱਲਾਂ, ਕਥਾ ਕੀਰਤਨ ਕਰਿਆ ਕਰਨ, ਸੰਗਤਾਂ ਬਹੁਤ ਜੁੜਨ ਲੱਗ ਗਈਆਂ। ਆਖਰਕਾਰ ਸਤਿਗੁਰੂ ਦਾ ਮਨ ਉਛਲਿਆ ਵੀ ਆਪਣੇ ਪਿਤਾ ਗੁਰੂ ਨੂੰ ਮਿਲੀਏ। ਉਹਨਾਂ ਨੇ ਚਿੱਠੀ ਲਿਖੀ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਇਹ ਪਹਿਲਾ ਸ਼ਬਦ ਲਿਖਿਆ ਤੇ ਸਤਿਗੁਰੂ ਨੂੰ ਕੋਲੇ ਭੇਜ ਦਿੱਤਾ। ਅੱਗੇ ਪਿਰਥੀਆ ਸੀ, ਪਿਰਥੀਏ ਨੇ ਉਹ ਫੜ ਲਿਆ। ਕਹਿੰਦਾ ਵੀ ਕਿੱਥੋਂ ਆਇਆ? ਕਹਿੰਦਾ ਲਾਹੌਰ ਤੋਂ। ਕੋਈ ਚਿੱਠੀ ਚੀਰਾ? ਕਹਿੰਦਾ ਹਾਂ ਲਿਆਇਆ। ਕਹਿੰਦਾ ਲਿਆ ਫੜਾ ਦੇ। ਉਹਨੇ ਫੜਾ ਦਿੱਤਾ। ਉਹਨੇ ਵੇਖਿਆ ਵੀ ਆਹ ਤਾਂ ਜੇ ਚਿੱਠੀ ਪੜ੍ਹ ਲਈ ਉਹਦੀ ਗੁਰਤਾਈ ਗੱਦੀ ਦੇ ਦੇਣਗੇ ਇਹਨੂੰ। ਉਹਨੇ ਜੇਬ 'ਚ ਪਾ ਲਈ ਤੇ ਉਹਨੂੰ ਮੋੜ ਦਿੱਤਾ ਜਲ ਪਾਣੀ ਛਕਾ ਕੇ, ਤੇ ਕਹਿੰਦਾ ਵੀ ਕਹਿੰਦੀ ਸਭ ਠੀਕ ਠਾਕ ਹੈ, ਰਾਜੀ ਖੁਸ਼ੀ ਹੈ। ਤੇ ਜਦੋਂ ਫੇਰ ਸਮਾਂ ਲੰਘਿਆ, ਫੇਰ ਸਤਿਗੁਰੂ ਨੇ ਦੂਸਰੀ ਚਿੱਠੀ ਪਾਈ ਤੇ ਕਿਹਾ ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਬਾਣੀ। ਇਹ ਚਿੱਠੀ ਪਾ ਦਿੱਤੀ, ਇਹ ਵੀ ਪਿਰਥੀਏ ਨੇ ਫੜ ਲਈ, ਉਹ ਵੀ ਗਾਹਾਂ ਨਹੀਂ ਜਾਣ ਦਿੱਤਾ। ਦੋ ਚਿੱਠੀਆਂ ਆ ਗਈਆਂ। ਤੀਸਰੀ ਚਿੱਠੀ ਸਤਿਗੁਰੂ ਨੇ ਜਦੋਂ ਕੋਈ ਟਾਈਮ ਤੋਂ ਲਿਖੀ ਨਾ, ਉਹ ਸਿੱਖ ਨੂੰ ਸਮਝਾ ਕੇ ਤੋਰਿਆ ਵੀ ਬਿਨਾਂ ਸਤਿਗੁਰੂ ਤੋਂ, ਬਿਨਾਂ ਗੁਰੂ ਰਾਮਦਾਸ ਤੋਂ ਚਿੱਠੀ ਨਹੀਂ ਫੜਾਉਣੀ ਕਿਸੇ ਨੂੰ, ਤੇ ਜੇ ਉਹ ਆਪ ਹੋਣਗੇ ਉਹਨਾਂ ਨੂੰ ਫੜਾਉਣੀ ਹੈ, ਹੋਰ ਨਹੀਂ ਕਿਸੇ ਨੂੰ ਫੜਾਉਣੀ। ਕਹਿੰਦਾ ਸੱਤ ਵਚਨ। ਉਹ ਚਲਾ ਗਿਆ। ਪਿਰਥੀਆ ਫੇਰ ਮਿਲ ਗਿਆ। ਕਹਿੰਦਾ ਵੀ ਹਾਂ ਕਿੱਥੋਂ ਆ? ਲਾਹੌਰ ਤੋਂ। ਕਹਿੰਦਾ ਕੋਈ ਚਿੱਠੀ ਚੀਰਾ, ਕੋਈ ਸੁੱਖ ਸੁਨੇਹਾ? ਉਹ ਕਹਿੰਦਾ ਸਭ ਠੀਕ ਠਾਕ ਹੈ। ਤੇ ਉਹਨੇ ਹੌਲੀ ਹੌਲੀ ਦਾਤ ਗਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮਿਲਿਆ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਚਿੱਠੀ ਫੜਾ ਦਿੱਤੀ, ਸ਼ਬਦ ਫੜਾਤਾ ਲਿਖਿਆ ਹੋਇਆ। ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿਸ ਵੇਲੇ ਪੜ੍ਹਿਆ, ਉਹ ਤੇ ਲਿਖਿਆ ਤੀਆ ਅੰਗ, ਵੀ ਹੈਂ ਦੋ ਚਿੱਠੀਆਂ ਤੋਂ ਪਹਿਲਾਂ ਆ ਗਈਆਂ ਨੇ, ਇਹ ਤਾਂ ਬੜੀ ਗੱਲ ਹੈ, ਇਹਨੇ ਪਤਾ ਹੀ ਨਹੀਂ ਕੀਤਾ। ਕਹਿੰਦੇ ਭਾਈ ਸਿੱਖਾ ਦੋ ਚਿੱਠੀਆਂ ਕਿੱਥੇ ਨੇ? ਕਹਿੰਦਾ ਜੀ ਮੈਂ ਪਿਰਥੀਏ ਨੂੰ ਫੜਾ ਗਿਆ ਸੀ। ਤੇ ਪਿਰਥੀਏ ਤੋਂ ਜਦੋਂ ਪੁੱਛਿਆ, ਉਰੇ ਆ ਕੇ ਨੇ ਹਾਂ, ਤੇ ਚਿੱਠੀਆਂ ਕਿੱਥੇ ਦੋ? ਕਹਿੰਦਾ ਕਿਹੜੀਆਂ? ਅਖੇ ਜਿਹੜਾ ਉੱਥੇ ਲਾਹੌਰ ਤੋਂ ਸਿੱਖ ਲੈ ਕੇ ਆਇਆ। ਕਹਿੰਦਾ ਕੋਈ ਚਿੱਠੀ ਲੈ ਕੇ ਆਇਆ ਮੇਰੇ ਕੋਲੇ, ਮੈਨੂੰ ਕੋਈ ਪਤਾ ਨਹੀਂ ਚਿੱਠੀਆਂ ਦਾ। ਤੇ ਉੱਭੜ ਕੇ ਬੋਲਿਆ, ਔਖਾ ਹੀ ਬੋਲਿਆ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ। ਕਹਿੰਦੇ ਚਿੱਠੀਆਂ ਤੇਰੇ ਕੋਲੇ ਨੇ? ਕਹਿੰਦਾ ਨਾ ਮੇਰੇ ਕੋਲੇ ਨਹੀਂ। ਸਤਿਗੁਰੂ ਨੇ ਬਾਬਾ ਬੁੱਢਾ ਜੀ ਵਰਗੇ ਸਿੱਖ, ਗੁਰਸਿੱਖ ਨਾਮੀ ਉਹ ਭੇਜ ਕੇ ਗੁਰੂ ਅਰਜਨ ਦੇਵ ਜੀ ਨੂੰ ਮਿਲਾ ਲਿਆ। ਕਿਉਂ ਚਿੱਠੀ ਤੇ ਲਿਖਿਆ ਸੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੇ ਸੱਚੇ ਪਾਤਸ਼ਾਹ, ਜੇ ਤੁਸੀਂ ਇੱਕ ਘੜੀ ਮੈਨੂੰ ਨਾ ਮਿਲੇ, ਮੇਰੇ ਭਾਰਤ ਦਾ ਕਲਯੁਗ ਦਾ ਸਮਾਂ ਬਤੀਤ ਰਿਹਾ।
ਤੇ ਸਤਿਗੁਰੂ ਨੇ ਚਿੱਠੀ ਪੜ੍ਹਨ ਸਾਰ ਨਾ ਉਹਦੀ ਬੁਲਾ ਲਿਆ, ਕਹਿੰਦੇ ਹੁਣੇ ਜਾਓ, ਹੁਣੇ ਲੈ ਕੇ ਆਓ। ਲੈ ਕੇ ਆਏ ਤੇ ਫਿਰ ਸਾਰਿਆਂ ਨੂੰ ਸੱਦ ਲਿਆ, ਪਿਰਥੀਏ ਨੂੰ ਸੱਦ ਲਿਆ। ਕਹਿੰਦੇ ਲੈ ਵੀ ਐਂ ਕਰ, ਹੁਣ ਜਿਹੜੀ ਗੁਰਤਾ ਗੱਦੀ ਨੂੰ ਤੂੰ ਤਰਲੇ ਮਾਰਦਾ ਹੈ, ਦਿਨ ਰਾਤ ਇੱਕ ਕਰ ਛੱਡਿਆ ਤੇ ਤੂੰ ਕੋਈ ਵੱਡੇ ਛੋਟੇ ਦੀ ਪਰਵਾਹ ਨਹੀਂ ਕਰਦਾ, ਤੇ ਐਂ ਕਰ ਆ ਚੌਥਾ ਇੱਕ ਅੰਗ ਹੋਰ ਲਿਖ ਦੇ, ਚੌਥੀ ਚਿੱਠੀ ਲਿਖ ਦੇ ਤੇ ਪੱਗ ਤੈਨੂੰ ਦੇ ਦਿਆਂਗੇ। ਉਹਨੇ ਹੁਣ ਚਿੱਠੀਆਂ ਕਲਯੁਗੀ ਬੰਦਾ ਕੀ ਲਿਖ ਸਕਦਾ? ਤੇ ਉਹ ਸਤਿਗੁਰੂ ਸੱਚੇ ਪਾਤਸ਼ਾਹ ਸਤਯੁਗੀ ਸਨ, ਵਰ ਲੈ ਕੇ ਆਏ ਸਨ ਸਾਰੇ। ਤੇ ਜਦੋਂ ਨਾ ਲਿਖ ਸਕਿਆ, ਕਹਿੰਦਾ ਮੈਥੋਂ ਕੋਈ ਚਿੱਠੀ ਲਿਖਣੀ, ਮੈਨੂੰ ਨਹੀਂ ਪਤਾ ਕੀ ਚਿੱਠੀ ਹੁੰਦੀ ਹੈ। ਐਂ ਬੁਰੜ ਬੁਰੜ ਕਰਦਾ ਪਰੇ ਨੂੰ ਭੱਜ ਗਿਆ। ਤੇ ਸਤਿਗੁਰੂ ਦੇ ਪਿਆਰਿਓ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਇਸ਼ਾਰਾ ਕੀਤਾ, ਕਹਿੰਦੇ ਵੀ ਤੁਸੀਂ ਲਿਖੋ। ਉਹਨਾਂ ਨੇ ਫਿਰ ਚੌਥੀ ਚਿੱਠੀ ਲਿਖੀ। ਇਹ ਸਪੀਕਰ ਕਨੀ ਨਾ ਪਾਓ ਤੁਸੀਂ, ਇੱਧਰ ਧਿਆਨ ਰੱਖੋ। ਤੇ ਗੁਰੂ ਕੇ ਪਿਆਰੇ, ਸਪੀਕਰਾਂ ਦਾ ਕੀ ਹੈ, ਤੇ ਚੱਲਦੇ ਰਹਿੰਦੇ, ਬੰਦ ਹੋ ਜਾਂਦੇ ਆ। ਆਪਣੇ ਕਨੀ ਧਿਆਨ ਰੱਖੋ, ਬਾਣੀ ਕਨੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਹੁਕਮ ਕੀਤਾ ਕਿ ਚੌਥਾ ਸ਼ਬਦ, ਚੌਥੀ ਚਿੱਠੀ ਤੂੰ ਲਿਖ। ਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਹੁਕਮ ਕੀਤਾ ਨਾ, ਗੁਰੂ ਪੰਜਵੇਂ ਪਾਤਸ਼ਾਹ ਨੇ ਨਿਮਾ ਕੇ ਸੀਸ, ਜੋੜ ਕੇ ਹੱਥ, ਤੇ ਫਿਰ ਇਹ ਸ਼ਬਦ ਉਚਾਰਨ ਕੀਤਾ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਕਹਿੰਦਾ ਹੇ ਸੱਚੇ ਪਾਤਸ਼ਾਹ, ਮੇਰਾ ਬੜਾ ਵੱਡਾ ਭਾਗ ਹੋਇਆ, ਮੈਂ ਘਰ ਦੇ ਵਿੱਚ ਹੀ ਨਾਲੇ ਗੁਰੂ ਪ੍ਰਾਪਤ ਕਰ ਲਿਆ, ਅਬਿਨਾਸੀ ਨਾਥ ਤੋਂ ਰਹਿਤ ਉਸ ਪ੍ਰਮਾਤਮਾ ਦਾ ਰੂਪ ਮੈਂ ਘਰ ਦੇ ਵਿੱਚ ਹੀ ਪਾ ਲਿਆ। ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਮੈਂ ਘਰ ਦੇ ਵਿੱਚ ਹੀ ਪਾ ਲਿਆ, ਮੇਰਾ ਬੜਾ ਵੱਡਾ ਭਾਗ ਜਾਗਿਆ। ਮੈਂ ਤੁਹਾਡੇ ਘਰੇ ਜਨਮ ਲਿਆ ਤੇ ਮੇਰਾ ਐਡਾ ਵੱਡਾ ਭਾਗ ਜਾਗਿਆ, ਮੈਂ ਘਰ ਦੇ ਵਿੱਚ ਹੀ ਸਾਰਾ ਕੁਝ ਪ੍ਰਾਪਤ ਕਰ ਲਿਆ। ਇਹ ਚਿੱਠੀ ਲਿਖਤੀ ਚੌਥੀ, ਗੁਰੂ ਰਾਮਦਾਸ ਮਹਾਰਾਜ ਬੜੇ ਖੁਸ਼ ਹੋਏ, ਖੁਸ਼ ਹੋ ਗਏ ਤੇ ਖੁਸ਼ ਹੋ ਕੇ ਫਿਰ ਉਹਨਾਂ ਨੂੰ ਵਰ ਦੇ ਦਿੱਤਾ। ਵਰ ਦੇ ਕੇ ਤੇ ਉਹਨਾਂ ਨੂੰ ਪੱਗ ਦੇ ਦਿੱਤੀ। ਗੁਰੂ ਕੇ ਪਿਆਰਿਓ, ਇੱਕ ਪੱਗ ਪਿਰਥੀਏ ਨੂੰ ਵੀ ਦਿੱਤੀ, ਕਹਿੰਦੇ ਆਹ ਪੱਗ ਤੂੰ ਲੈ ਲੈ, ਤੂੰ ਕਾਰੋਬਾਰ ਕਰਿਆ ਕਰੀਂ। ਤੇ ਉਹ ਬੁਰੜ ਬੁਰੜ ਕਰਦਾ ਪਰਾਂ ਨੂੰ ਵਗ ਗਿਆ। ਇੱਕ ਪੱਗ ਦਿੱਤੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਆਹ ਗੁਰਤਾ ਗੱਦੀ ਦੀ ਪੱਗ ਹੈ, ਇਹ ਗੁਰਤਾ ਗੱਦੀ ਜਿਹੜੀ ਤੇ ਅਸੀਂ ਬੈਠੇ ਆ ਨਾ ਸੁਹਾਇਮਾਨ ਆ, ਇਹ ਤੇ ਇਹ ਪੰਜਵੇਂ ਪਾਤਸ਼ਾਹ ਬੈਠਣਗੇ। ਤੇ ਉਹ ਵੀ ਕਹਿੰਦੇ ਖੋਹ ਲਈ, ਉਹ ਵੀ ਖੋਹ ਲਈ ਤੇ ਖੋਹ ਕੇ ਭੱਜ ਗਿਆ। ਤੇ ਗੁਰੂ ਕੇ ਪਿਆਰੇ, ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛਿਆ ਵੀ ਗੁਰਤਾ ਗੱਦੀ ਦੀ ਪੱਗ ਖੋਹ ਲਈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਗੁਰਤਾ ਗੱਦੀ ਕੋਈ ਕੱਪੜਿਆਂ ਨਾਲ ਥੋੜ੍ਹੀ ਬੱਝੀ ਹੈ, ਇਹ ਤਾਂ ਪਰਮਾਤਮਾ ਦੀ ਚੀਜ਼ ਹੈ, ਪਰਮਾਤਮਾ ਨੇ ਦੇਣੀ ਹੈ, ਪਰਮਾਤਮਾ ਨੇ ਕਿਰਪਾ ਕਰਨੀ ਹੈ। ਜੋ ਗੁਰੂ ਰਾਮਦਾਸ ਮਹਾਰਾਜ ਮੇਰੇ ਤੇ ਕਿਰਪਾ ਕਰਕੇ, ਮੇਰੇ ਕਨੀ ਨਿਗਾਹ ਕਰਕੇ, ਨਾਨਕ ਨਜ਼ਰੀ ਨਜ਼ਰ ਨਿਹਾਲ, ਮੇਰੇ ਕਨੀ ਨਿਗਾਹ ਕਰਕੇ ਮੈਨੂੰ ਨਜ਼ਰੀ ਨਿਹਾਲ ਕਰਕੇ, ਤੇ ਮੈਨੂੰ ਕੀ ਲੋੜ ਹੈ, ਕੱਪੜਿਆਂ ਦੀ ਕੋਈ ਲੋੜ ਨਹੀਂ, ਤੇ ਗੁਰੂ ਨੇ ਮੇਰੇ ਉੱਤੇ ਕਿਰਪਾ ਕੀਤੀ ਹੋਈ ਹੈ। ਉਹ ਪੰਜਵੇਂ ਪਾਤਸ਼ਾਹ ਦੇ ਨਾਲ ਬੜਾ ਬੈਰ ਵਿਰੋਧ ਕਰਿਆ, ਪਰ ਸਤਿਗੁਰੂ ਦੇ ਪਿਆਰਿਓ, ਜਿਹੜਾ ਕਮਲ ਦਾ ਫੁੱਲ ਹੁੰਦਾ ਨਾ, ਉਹ ਕਿਤੇ ਪਾਣੀ ਵਿੱਚ ਥੋੜ੍ਹਾ ਹੀ ਡੁੱਬਦਾ ਹੁੰਦਾ, ਜਿੰਨਾ ਮਰਜ਼ੀ ਪਾਣੀ ਆ ਜੇ ਉਹਦੇ ਤਾਂ ਉੱਤੇ ਹੀ ਰਹਿਣਾ। ਮਰਗਾਈ ਹੈ, ਜਿਵੇਂ ਮਰਜ਼ੀ ਹੈ, ਕਿੰਨੇ ਪਾਣੀ 'ਚ ਤੁਰੀ ਜਾਵੇ ਸਮੁੰਦਰਾਂ 'ਚ, ਮਹਾਰਾਜ ਕਹਿੰਦੇ ਮਰਗਾਈ ਪੰਖ ਨਾ ਭਿੱਜੈ, ਉਹਦੇ ਫੰਗ ਥੋੜ੍ਹੇ ਭਿੱਜਣ ਲੱਗੇ, ਕਿੰਨੇ ਜਲ 'ਚ ਲੋਕ ਗੋਤੇ ਮਾਰੀ ਜਾਵੇ, ਜਿੰਨਾ ਮਰਜ਼ੀ ਨਹਾਈ ਜਾਵੇ। ਤੇ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਦਾ ਅੱਜ ਭਾਈ ਅਵਤਾਰ ਦਿਹਾੜਾ ਹੈ। ਅੱਜ ਦੇ ਦਿਨ ਦੇ ਉੱਤੇ ਭਾਈ ਫਰੀਦ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ ਨੇ ਦੁਕਾਨ ਦਾ ਮਹੂਰਤ ਕਰਵਾਇਆ। ਦੁਕਾਨ ਦਾ ਮਹੂਰਤ ਤਾਂ ਚਲੋ ਆਪਾਂ ਅੱਗਾ ਪਿੱਛਾ ਵੀ ਕਰ ਲੈਂਦੇ ਹਾਂ, ਪਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਜਿਹੜੀਆਂ ਕੀਤੀਆਂ ਨੇ ਨਾ, ਉਹ ਬਹੁਤ ਵੱਡੀ ਗੱਲ ਹੈ। ਅੱਜ ਗੁਰੂ ਦਾ ਗੁਰਪੁਰਬ ਹੈ ਤੇ ਸਾਰੀਆਂ ਸੰਗਤਾਂ ਨੂੰ ਇਸ ਅਵਤਾਰ ਦਿਹਾੜੇ ਦੀਆਂ, ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਾਰੀਆਂ ਸੰਗਤਾਂ ਦਾ ਧੰਨਵਾਦ, ਘਰ ਵਾਲੇ ਪ੍ਰੇਮੀ ਪਰਿਵਾਰਾਂ ਦਾ ਧੰਨਵਾਦ, ਭਾਈ ਫਰੀਦ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਹੁਣ ਇੱਥੇ ਆਪਾਂ ਸਮਾਪਤੀ ਕਰਨੀ ਹੈ ਤੇ ਦੇਗ ਵਰਤਾਉਣੀ ਹੈ। ਸਾਰੀਆਂ ਸੰਗਤਾਂ ਨੇ ਦੇਗ ਲੈ ਕੇ ਫੇਰ ਜਾਣਾ ਹੈ ਭਾਈ। ਜਲੇਬੀ ਇਦੋਂ ਦੇਗ ਤੋਂ ਉਪਰੰਤ ਸਾਰੀਆਂ ਸੰਗਤਾਂ ਨੂੰ ਜਲੇਬੀਆਂ ਦਾ ਲੰਗਰ ਵਰਤਾਇਆ ਜਾਵੇਗਾ, ਚਾਹ ਪਾਣੀ ਵਰਤਾਇਆ ਜਾਵੇਗਾ। ਚਾਹ ਪਾਣੀ ਛਕ ਕੇ, ਜਲੇਬੀਆਂ ਛਕ ਕੇ ਫੇਰ ਭਾਈ ਤੁਸੀਂ ਜਾਣਾ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੋਲਦਿਆਂ ਕੋਲ ਹੋਈਆਂ ਗਲਤੀਆਂ, ਉਹਨਾਂ ਗਲਤੀਆਂ ਦਿਓ ਮਾਫੀ। ਗੱਜ ਵੱਜ ਕੇ ਬੁਲਾਓ ਫਤਿਹ, ਨਮਾਓ ਸੀਸ ਗੁਰਬਾਣੀ ਨੂੰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।